Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੱਗਾ। ਇਸ ਟਾਈਮ ਆਪਾਂ ਖੜੇ ਹਾਂ ਕੱਗਾ ਮੇਨ ਬਾਜ਼ਾਰ ਦੇ ਵਿੱਚ, ਜਿੱਥੇ ਕਿ ਤੁਹਾਨੂੰ ਪਤਾ ਹੈ ਕਿ ਅੱਜ ਪੂਰਾ ਪੰਜਾਬ ਜੋ ਬੰਦ ਕੀਤਾ ਗਿਆ ਹੈ ਤੇ ਉਹਦੇ ਅੱਜ ਮੇਨ ਕਾਰਨ ਕੀ ਨੇ, ਆਪਾਂ ਅੱਜ ਇੱਥੇ ਜੋ ਉਗਰਾਹਾਂ ਜਥੇਬੰਦੀਆਂ ਨੇ ਉਹਨਾਂ ਤੋਂ ਆਪਾਂ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਆਪਣਾ ਅੱਜ ਮੇਨ ਏਜੰਡਾ ਕੀ ਹੈ ਜੋ ਆਪਣੇ ਇੱਥੇ ਧਰਨਾ ਤੁਸੀਂ ਆਪਣਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਮੇਰਾ ਨਾਮ ਜਸਵਿੰਦਰ ਸਿੰਘ ਬਰਾਸ, ਜ਼ਿਲ੍ਹਾ ਪ੍ਰਧਾਨ ਬੀਕੇਯੂ ਏਕਤਾ ਉਗਰਾਹਾਂ। ਅੱਜ ਦਾ ਜਿਹੜਾ ਅਸੀਂ ਧਰਨੇ ਲਾ ਰਹੇ ਹਾਂ, ਪੂਰੇ ਪੰਜਾਬ ਦੇ ਵਿੱਚ 18 ਜ਼ਿਲ੍ਹਿਆਂ ਦੇ ਵਿੱਚ ਤਾਲਮੇਲਵੇਂ ਰੂਪ ਦੇ ਵਿੱਚ ਇਹ ਐਕਸ਼ਨ ਕਰ ਰਹੇ ਹਾਂ। ਇਹ ਜਿਹੜਾ ਐਕਸ਼ਨ ਆ, ਦਿੱਲੀ ਦੀਆਂ ਜਿਹੜੀਆਂ ਮੰਗਾਂ ਨੇ, ਜਿਹੜੇ ਦੋ ਫੋਰਮ ਸਾਡੇ ਦਿੱਲੀ ਦੀਆਂ ਬਾਰਡਰਾਂ ਦੇ ਉੱਪਰ ਬੈਠੇ ਨੇ, ਉਹਨਾਂ ਦੀਆਂ ਵੀ ਮੰਗਾਂ ਉਹੀ ਨੇ, ਸਾਡੇ ਵੀ ਉਹੀ ਮੰਗਾਂ ਨੇ। ਉਹ ਮੰਗਾਂ ਨੂੰ ਲੈ ਕੇ ਇੱਕ ਜਿਹੜੇ ਸਾਡੇ ਜਗਜੀਤ ਸਿੰਘ ਜੀ ਡੱਲੇਵਾਲ, ਉਹ ਮਰਨ ਵਰਤ 'ਤੇ ਬੈਠੇ ਨੇ, ਉਹ ਫੋਰਮਾਂ ਵੱਲੋਂ ਜਿਹੜੀ ਕਾਲ ਦਿੱਤੀ ਹੋਈ ਹੈ, ਉਹ ਕਾਲ ਨੂੰ ਸਿਰੇ ਚੜ੍ਹਾਉਣ ਵਾਸਤੇ ਅਤੇ ਕੇਂਦਰ ਸਰਕਾਰ ਨੂੰ ਇਹ ਦੱਸਣ ਵਾਸਤੇ ਵੀ ਬਹੁਤ ਲੰਮਾ ਸਮਾਂ ਹੋ ਗਿਆ ਡੱਲੇਵਾਲ ਸਾਹਿਬ ਨੂੰ ਭੁੱਖ ਹੜਤਾਲ 'ਤੇ ਬੈਠਿਆਂ ਨੂੰ, ਵੀ ਜਿਹੜੀਆਂ ਸਾਡੀਆਂ ਕਿਸਾਨੀ ਮੰਗਾਂ ਨੇ, ਇਹਨਾਂ ਮੰਗਾਂ ਨੂੰ ਮੰਨ ਕੇ ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਹੈ ਉਹ ਖੁਲ੍ਹਾਓ। ਅਤੇ ਇੱਕ ਜਿਹੜੇ ਪੰਜਾਬ ਸਰਕਾਰ ਹੈ, ਜਿਹੜੇ ਸੈਂਟਰ ਸਰਕਾਰ ਵੱਲੋਂ ਕਾਲੇ ਕਾਨੂੰਨਾਂ ਦਾ ਖਰੜਾ ਭੇਜਿਆ ਗਿਆ ਹੈ, ਅਸੀਂ ਉਹ ਪੰਜਾਬ ਸਰਕਾਰ ਤੋਂ ਵੀ, ਪੰਜਾਬ ਸਰਕਾਰ 'ਤੇ ਵੀ ਇਹਦਾ ਪ੍ਰੈਸ਼ਰ ਪਾਉਣਾ ਚਾਹੁੰਦੇ ਹਾਂ, ਇਹਦਾ ਦਬਾਅ ਬਣਾਉਣਾ ਚਾਹੁੰਦੇ ਹਾਂ ਵੀ ਜਿਹੜੀ ਪੰਜਾਬ ਦੀ ਸਰਕਾਰ ਹੈ ਉਹ ਤਿੰਨੇ ਕਾਲੇ ਕਾਨੂੰਨਾਂ ਦਾ ਜਿਹੜਾ ਖਰੜਾ ਹੈ ਉਹ ਰੱਦ ਕਰਕੇ ਸੈਂਟਰ ਨੂੰ ਭੇਜੇ, ਕਿਉਂਕਿ ਇਹ ਤਿੰਨੇ ਕਾਲੇ ਕਾਨੂੰਨ ਬਹੁਤ ਘਾਤਕ ਨੇ। ਇਹਨੇ ਸਾਡਾ ਜਿੱਥੇ ਕਿਸਾਨਾਂ ਦਾ ਰੁਜ਼ਗਾਰ ਮਾਰਨਾ ਹੈ, ਉੱਥੇ ਮਜ਼ਦੂਰਾਂ ਦਾ ਰੁਜ਼ਗਾਰ ਵੀ ਮਾਰਨਾ ਹੈ ਅਤੇ ਸਾਡੇ ਦੁਕਾਨਦਾਰ ਭਰਾਵਾਂ ਦਾ ਵੀ ਰੁਜ਼ਗਾਰ ਮਾਰਨਾ ਹੈ। ਇਹ ਸਾਡੀ ਲੁਕਾਈ ਵਾਸਤੇ ਬਹੁਤ ਘਾਤਕ ਨੇ। ਇਸ ਕਰਕੇ ਇਹ ਤਿੰਨੇ ਕਾਲੇ ਕਾਨੂੰਨ ਜਿਹੜੇ ਇਹ ਰੱਦ ਹੋਣੇ ਚਾਹੀਦੇ ਨੇ, ਪੰਜਾਬ ਦੇ ਵਿੱਚ ਕਿਤੇ ਵੀ ਇਹ ਲਾਗੂ ਨਹੀਂ ਹੋਣੇ ਚਾਹੀਦੇ। ਇਹ ਧਰਨਾ ਪ੍ਰਦਰਸ਼ਨ ਸਾਡਾ ਅਸੀਂ ਤਾਲਮੇਲਵੇਂ ਰੂਪ ਦੇ ਵਿੱਚ, ਹਮਾਇਤ ਦੇ ਰੂਪ ਵਿੱਚ 3 ਕੁ ਵਜੇ ਤੱਕ ਇਹ ਜਿਹੜਾ ਧਰਨਾ ਅਸੀਂ ਚਲਾਉਣਾ ਹੈ ਅਤੇ ਉਦੋਂ ਬਾਅਦ ਮੋਦੀ ਤੇ ਅਮਿਤ ਸ਼ਾਹ ਦੀ ਅਰਥੀ ਫੂਕ ਕੇ ਅਸੀਂ ਸਮਾਪਤ ਕਰ ਦੇਣਾ।
ਸਤਿ ਸ਼੍ਰੀ ਅਕਾਲ।
ਅਵਤਾਰ ਸਿੰਘ ਬੁਰੜ ਜੀ, ਬਲਾਕ ਸਕੱਤਰ ਪਾਤੜਾਂ।
ਜੀ, ਕੀ ਆਪਣਾ ਮੇਨ ਦਾ ਅੱਜ ਮੇਨ ਏਜੰਡਾ ਕੀ ਹੈ ਜੋ ਆਪਣਾ ਧਰਨਾ ਪ੍ਰਦਰਸ਼ਨ ਇੱਥੇ ਕੀਤੀ ਜਾ ਰਹੀ ਹੈ?
ਮੇਨ ਏਜੰਡਾ ਤਾਂ ਸਾਡਾ ਇਹੀ ਹੈ ਜੀ ਵੀ ਜਿਹੜੀ ਇਹ ਸਾਡੀਆਂ ਸਾਥੀ ਜਥੇਬੰਦੀਆਂ ਉੱਥੇ ਬਾਰਡਰਾਂ 'ਤੇ ਬੈਠੀਆਂ ਨੇ, ਸਰਕਾਰ ਦੇ ਕੰਨ 'ਤੇ ਜੂੰ ਨਹੀਂ ਸਰਕ ਰਹੀ। ਉਹਨੂੰ ਲੱਗਦਾ ਵੀ ਸ਼ਾਇਦ ਜਿਹੜੀਆਂ ਬਾਕੀ ਜਥੇਬੰਦੀਆਂ ਨੇ ਉਹ ਪਟੀਆਂ ਹੋਈਆਂ ਨੇ। ਉਹਨਾਂ ਨੂੰ ਇੱਕ ਸੁਰਤਾ ਦਿਖਾਉਣ ਲਈ ਅਸੀਂ ਤਾਲਮੇਲਵੇਂ ਰੂਪ ਵਿੱਚ ਉਹਨਾਂ ਦੇ ਹਮਾਇਤ 'ਚ ਜਿਹੜੀ ਸਾਡੀ ਜਥੇਬੰਦੀ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਉਹਨਾਂ ਵੱਲੋਂ ਥਾਂ ਥਾਂ 'ਤੇ ਅੱਜ 18 ਜ਼ਿਲ੍ਹਿਆਂ 'ਚ ਸਾਰੇ ਬਲਾਕਾਂ 'ਚ ਲਗਭਗ ਪੁਤਲੇ ਫੂਕੇ ਜਾ ਰਹੇ ਨੇ ਮੋਦੀ ਸ਼ਾਹ ਦੇ। ਅਤੇ ਬਾਕੀ ਜਿਹੜਾ ਉਹਨਾਂ ਨੂੰ ਹਰ ਕੋਈ ਵੀ ਅੱਤਿਆਚਾਰ ਹੁੰਦਾ, ਜਦੋਂ ਵੀ ਹੁੰਦਾ ਸਾਡੇ ਸਾਥੀ ਜਥੇਬੰਦੀਆਂ 'ਤੇ, ਅਸੀਂ ਤਾਲਮੇਲਵੇਂ ਰੂਪ ਵਿੱਚ ਸੰਘਰਸ਼ ਕਰਦੇ ਹਾਂ। ਅਤੇ ਬਾਕੀ ਸਾਡੇ ਜਿਹੜੇ ਆ ਇਹਨਾਂ ਨੇ ਨਵਾਂ ਖਰੜਾ ਲਿਆਂਦਾ, ਉਹਦੇ ਸੰਬੰਧ 'ਚ ਇਹਦੀ ਤਿਆਰੀ ਵਾਸਤੇ ਵੀ ਅਸੀਂ ਤਾਂ MSP ਮੰਗਦੇ ਹਾਂ, ਪਰ ਸਰਕਾਰ ਨੇ ਸਾਡੇ 'ਤੇ ਵੱਡਾ ਹਮਲਾ ਲੁਕਵੇਂ ਰੂਪ 'ਚ ਬੋਲਿਆ। ਉਹਦੇ ਸੰਬੰਧ 'ਚ ਉਹਦੀ ਤਿਆਰੀ 'ਚ ਉਹਦੀ ਵੀ ਅੱਜ ਮੀਟਿੰਗ ਕਰਾਂਗੇ, ਕਿਵੇਂ ਇਸ ਹਮਲੇ ਦਾ ਟਾਕਰਾ ਕਰਨਾ। ਅਤੇ ਇੱਕ ਸਾਡੀ ਜਿਹੜੀ ਮਹਾ ਰੈਲੀ ਆ ਉੱਥੇ ਟੋਹਾਣੇ, ਉਹਦੀ ਤਿਆਰੀ ਵਾਸਤੇ ਇੱਥੇ ਅੱਜ ਸਾਰਾ ਸਾਡਾ ਬਲਾਕ ਆ ਜਿਹੜਾ ਇਕੱਠਾ ਹੋਇਆ। ਹਾਂਜੀ ਹਾਂ, ਪੁਤਲਾ ਵੀ ਫੂਕਿਆ ਜਾਊਗਾ। ਪੁਤਲਾ ਉਸੇ 'ਚ ਉਹਨਾਂ ਸਾਡੇ ਸਾਥੀ ਜਥੇਬੰਦੀਆਂ ਦੀ ਹਮਾਇਤ 'ਚ ਜਿਹੜਾ, ਤਾਂ ਕਿ ਮੋਦੀ ਨੂੰ ਦੱਸਿਆ ਜਾ ਸਕੇ ਵੀ ਅਸੀਂ ਵੱਖ ਨਹੀਂ, ਅਸੀਂ ਸਾਰੇ ਇੱਕ ਹਾਂ। ਇਹਦੇ ਕਰਕੇ ਸਾਡੀ ਜਥੇਬੰਦੀ ਥਾਂ ਥਾਂ 'ਤੇ ਅੱਜ ਸਾਰੇ ਬਲਾਕਾਂ 'ਚ, 18 ਜ਼ਿਲ੍ਹਿਆਂ 'ਚ ਪੁਤਲੇ ਫੂਕ ਰਹੀ ਹੈ।